ਹਾਂਜੀ ਬਈ ਵੀਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਬਲਜੀਤ ਸਿੰਘ। ਇੱਕ ਤੁਸੀਂ ਕਲਿੱਪ ਬਾਰ-ਬਾਰ ਦੇਖ ਰਹੇ ਹੋਵੋਗੇ, ਜਾਂ ਭਗਵੰਤ ਮਾਨ ਸਾਹਿਬ ਜਾਂ ਕੇਜਰੀਵਾਲ ਸਾਹਿਬ ਜਿਹਨੂੰ ਬਹੁਤ ਜ਼ਿਆਦਾ ਇੱਕ ਇਸ਼ੂ ਬਣਾ ਰਹੇ ਆ। ਪਤਾ ਨਹੀਂ ਉਹ ਇੰਨਾ ਗਹਿਰਾ ਇਸ਼ੂ ਹੈ ਜਾਂ ਨਹੀਂ ਹੈ, ਪਰ ਉਹ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਇਹ ਮਾਮਲਾ ਉਹਨਾਂ ਵਾਸਤੇ ਬਹੁਤ ਜ਼ਿਆਦਾ ਸੀਰੀਅਸ ਬਣ ਸਕਦਾ ਹੈ। ਉਹ ਮਾਮਲਾ ਇਹ ਹੈ ਜੀ ਕਿ ਪਿਛਲੇ 2 ਦਿਨ ਪਹਿਲਾਂ ਜਿਸ ਟਾਈਮ ਅਮਿਤ ਸ਼ਾਹ ਹੋਰੀ ਪੰਜਾਬ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰਨ ਆਏ ਹੈ, ਉਹ ਇਹ ਕਹਿ ਬੈਠੇ ਹੈ ਜਾਂ ਕਹਿ ਲਓ ਕਹਿ ਗਏ ਹੈ ਕਿ ਜੀ 4 ਤਰੀਕ ਤੋਂ ਬਾਅਦ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖਤਮ ਕਰ ਦਾਂਗੇ ਜਾਂ ਗਿਰਾ ਦਾਂਗੇ। ਹਾਲਾਂਕਿ ਇਹ ਗੱਲ ਕਹਿਣੀ ਤੇ ਨਹੀਂ ਚਾਹੀਦੀ ਸੀ ਜਿੱਥੇ ਤੱਕ ਮੈਨੂੰ ਲੱਗਦਾ ਹੈ, ਕਿਉਂਕਿ ਮੁੱਦੇ ਹੋਰ ਬਹੁਤ ਹੋ ਸਕਦੇ ਸੀ ਕਹਿਣ ਨੂੰ, ਦੱਸਣ ਨੂੰ। ਕੋਈ ਆਪਣੀ ਕਾਰਗੁਜ਼ਾਰੀ ਦੱਸ ਜਾਂਦੇ ਕਿ ਬਈ ਪਿਛਲੇ 10 ਸਾਲਾਂ 'ਚ ਤੁਸੀਂ ਕੀ ਕੀਤਾ ਜਾਂ ਕਿਸ ਕਿਸ ਮੁੱਦੇ ਦੇ ਉੱਤੇ ਤੁਸੀਂ ਕੋਈ ਅਚੀਵਮੈਂਟ ਕੀਤੀ ਜਾਂ ਪੰਜਾਬ ਲਈ ਹੀ ਤੁਸੀਂ ਕੀ ਫਿਊਚਰ ਪਲਾਨ ਕਰਦੇ ਹੋ ਪੰਜਾਬ ਦਾ ਜਾਂ ਤੁਹਾਡੇ ਕੋਲ ਕੀ ਵਿਜ਼ਨ ਹੈ ਪੰਜਾਬ ਲਈ, ਉਹ ਤੇ ਕੁਝ ਨਹੀਂ ਦੱਸਿਆ। ਇੱਕ ਗੱਲ ਇਹ ਜ਼ਰੂਰ ਕਹਿ ਗਏ ਜਾਂਦੇ ਜਾਂਦੇ ਕਿ ਬਈ ਅਸੀਂ ਤੁਹਾਡੀ ਸਰਕਾਰ ਖਤਮ ਕਰਨ ਜਾ ਰਹੇ ਹਾਂ। ਹੁਣ ਹੋਏਗੀ ਨਹੀਂ ਹੋਏਗੀ, ਇਹ ਤੇ 4 ਤਰੀਕ ਤੋਂ ਬਾਅਦ ਪਤਾ ਲੱਗਣਾ, ਪਰ ਹਾਲ ਦੀ ਘੜੀ ਕੇਜਰੀਵਾਲ ਤੇ ਭਗਵੰਤ ਮਾਨ ਪਾਰਟੀ ਦੀ ਕਹਿ ਲਓ ਕਿ ਨੀਂਦਾਂ ਉਹ ਉਡਾ ਚੁੱਕੇ ਆ ਆਪਣੀ ਇਸ ਗੱਲ ਨੂੰ ਕਹਿ ਕੇ। ਹਾਲਾਂਕਿ ਇਹ ਕੋਈ ਇੰਨਾ ਸੌਖਾ ਨਹੀਂ ਕੰਮ ਕਰਨਾ, ਕਿਉਂਕਿ ਇਹ ਕੰਮ ਜੇ ਹੋਣਾ ਹੁੰਦਾ ਜਾਂ ਕਰਨਾ ਹੁੰਦਾ ਤੇ ਇਹਦੀ ਪਲੈਨਿੰਗ ਸ਼ਾਇਦ ਪਹਿਲੇ ਹੋ ਜਾਂਦੀ। ਇਹ ਇਸੇ ਟਾਈਮ, ਇਸੇ ਦੌਰਾਨ ਆ ਕੇ ਗੱਲ ਕਰਨੀ, ਇਹ ਸਿਰਫ ਇੱਕ ਹਾਈਪੋਥੈਟੀਕਲ ਸਿਚੁਏਸ਼ਨ ਕ੍ਰੀਏਟ ਕਰਨ ਵਾਲੀ ਗੱਲ ਹੈ, ਜਿਹਦੇ ਅੰਦਰੋਂ ਕੁਝ ਨਿਕਲਣਾ ਤੇ ਮੈਨੂੰ ਲੱਗਦਾ ਨਹੀਂ। ਪਰ ਹਾਂ, ਇੱਕ ਜ਼ਰੂਰ ਦਾ ਟੈਰਰਾਈਜ਼ ਜ਼ਰੂਰ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਨੂੰ ਕਿ ਭਈਆ ਤੁਸੀਂ ਹਵਾ 'ਚ ਬਹੁਤ ਜ਼ਿਆਦਾ ਉੱਡ ਰਹੇ ਹੋ, ਥੱਲੇ ਆ ਜਾਓ ਥੋੜ੍ਹਾ, ਜਿੱਥੇ ਤੱਕ ਮੈਨੂੰ ਨਜ਼ਰ ਆ ਰਿਹਾ ਹੈ। ਕਿਉਂਕਿ ਇਹਦੇ ਅੰਦਰ ਕੀ ਹੈ ਕਿ ਇਹ ਏਜੰਡਾ ਹੈ ਨਹੀਂ ਬੇਸਿਕਲੀ ਬੀਜੇਪੀ ਦਾ, ਪਰ ਇਹਨੂੰ ਏਜੰਡੇ ਨੂੰ ਦਿਖਾਇਆ ਜਾ ਰਿਹਾ ਹੈ, ਦੱਸਿਆ ਜਾ ਰਿਹਾ ਹੈ ਕਿ ਜੋ ਲੋਕ ਆਮ ਆਦਮੀ ਪਾਰਟੀ ਤੋਂ ਦੁਖੀ ਨੇ, if in case, ਤੇ ਉਹ ਲੋਕ ਬੀਜੇਪੀ ਵੱਲ ਕਨਵਰਟ ਹੋ ਜਾਣ। ਉਹ ਭਾਵੇਂ ਹਿੰਦੂ ਤਬਕਾ ਹੈ, ਉਹ ਭਾਵੇਂ ਸਿੱਖ ਤਬਕਾ ਹੈ, ਕੋਈ ਵੀ ਤਬਕਾ ਹੈ, ਮਤਲਬ ਉਹ ਇੱਕ ਇਸ ਤਰੀਕੇ ਨਾਲ ਸ਼ੋਅ ਕਰਨਾ ਚਾਹ ਰਹੇ ਹੈ। ਹਾਲਾਂਕਿ ਇਹਦੇ ਅੰਦਰ ਵੀ ਪਹਿਲਾਂ ਵੀ ਕੋਸ਼ਿਸ਼ ਕੀਤੀ ਜਾ ਚੁੱਕੀ ਹੈ, ਜਿਸ ਟਾਈਮ ਇਹਨਾਂ ਨੇ ਇੱਕ ਆਪਰੇਸ਼ਨ ਕਮਲ ਦੇ ਨਾਂ ਤੋਂ ਕੇਜਰੀਵਾਲ ਨੇ ਇੱਕ ਗੱਲ ਦੱਸੀ ਸੀ, ਜਿਹਦੇ ਅੰਦਰ ਇਹਨਾਂ ਨੇ ਆਪ ਦੱਸਿਆ ਸੀ ਕਿ ਬਈ ਇਹਨਾਂ ਨੂੰ 25-25 ਕਰੋੜ ਦੀ ਕੋਈ ਆਫਰ ਹੈਗੀ ਇਹਨਾਂ ਦੇ ਐਮਐਲਏਜ਼ ਨੂੰ ਕਿ ਉਹ ਉਹਨੂੰ ਤੋੜਨਾ ਚਾਹ ਰਹੇ ਹੈ। ਉਹ ਗੱਲ ਵੱਖਰੀ ਹੈ, ਹੁਣ ਇਹਦੇ ਅੰਦਰੋਂ ਕੁਝ ਨਿਕਲਿਆ ਨਹੀਂ ਨਿਕਲਿਆ। ਹੁਣ ਦੀ ਵਾਰ ਇਹਨਾਂ ਨੇ ਇਸ ਗੱਲ ਨੂੰ ਆਪਰੇਸ਼ਨ ਝਾੜੂ ਦਾ ਨਾਂ ਦੇ ਦਿੱਤਾ ਕਿ ਬਈ ਝਾੜੂ ਦੀ ਸਰਕਾਰ ਤੋੜਨ ਲੱਗੇ ਆ।
ਹੈਗਾ ਸਿਰਫ ਬਲੇਮ ਗੇਮ, ਕਿਉਂਕਿ ਇਹ ਇਹਨਾਂ ਨੂੰ ਬਲੇਮ ਕਰਨਗੇ, ਤੁਸੀਂ ਉਹਨਾਂ ਨੂੰ ਬਲੇਮ ਕਰੋਗੇ। ਨਿਕਲਣਾ ਇਹਦੇ ਅੰਦਰ ਕੁਛ ਨਹੀਂ, ਪੰਜਾਬ ਵਾਸੀਆਂ ਵਾਸਤੇ ਸਪੈਸ਼ਲੀ ਕੁਛ ਨਹੀਂ ਨਿਕਲਣਾ। ਹਾਲਾਂਕਿ ਇਹੋ ਜਿਹੀ ਸਟੋਰੀ ਪਹਿਲਾਂ ਵੀ ਹੋ ਚੁੱਕੀ ਹੈ। 356 ਲਗਾਈ ਜਾਂਦੀ ਹੈ ਸੈਂਟਰਲ ਗਵਰਨਮੈਂਟ ਦੁਆਰਾ, ਜਿਸ ਟਾਈਮ ਸੈਂਟਰਲ ਗਵਰਨਮੈਂਟ ਕੋਲ ਬਹੁਤ ਜ਼ਿਆਦਾ ਪੂਰਨ ਬਹੁਮਤ ਹੁੰਦਾ, ਜਿਹਨੂੰ ਕਹਿੰਦੇ ਚੰਗੇ ਨੰਬਰਸ ਹੁੰਦੇ ਆ, ਤੇ ਇਹ ਕੰਮ ਹੁੰਦਾ ਰਿਹਾ। 1970 ਦੇ ਟਾਈਮ 'ਤੇ ਜਿਸ ਟਾਈਮ ਜਨਤਾ ਦਲ ਦੀ ਪਾਰਟੀ ਬਣੀ ਹੈ, ਜਨਤਾ ਸਰਕਾਰ ਬਣੀ ਹੈ, ਉਹਨਾਂ ਨੇ ਨੌ ਰਾਜਿਆਂ ਦੀ ਇਹੋ ਜਿਹੀ ਇਹੀ ਗੱਲ ਕਹਿ ਕੇ ਕਿ ਬਈ ਤੁਸੀਂ ਹੁਣ ਆਪਣਾ ਜਿਹੜਾ ਉਹ ਪ੍ਰੋਮਿਸ ਹੈ ਉਹ ਨਹੀਂ ਕੀਤੇ ਜਾਂ ਆਪਣਾ ਕੌਨਫੀਡੈਂਸ ਪਬਲਿਕ 'ਚ ਖੋ ਚੁੱਕੇ ਹੋ, ਤਾਂ ਤੁਹਾਡੀ ਸਰਕਾਰ ਗਿਰਾਈ ਜਾਂਦੀ ਹੈ, ਉਹ ਗਿਰਾਈ ਗਈ ਸੀ। ਉਹਦੇ ਬਾਅਦ ਇਸੀ ਸੇਮ ਕਨਸੈਪਟ ਦੇ ਉੱਤੇ ਇੰਦਰਾ ਗਾਂਧੀ ਨੇ 80 ਦੇ ਦਸ਼ਕ 'ਚ, 80 ਦੇ ਦਸ਼ਕ 'ਚ 11 ਸਟੇਟਾਂ ਦੀ ਸਰਕਾਰ ਗਿਰਾਈ ਸੀ। ਤੇ ਇਹ ਕੋਈ ਵੱਡੀ ਗੱਲ ਨਹੀਂ ਹੈ ਕਿ ਇਹ ਨਹੀਂ ਹੋ ਸਕਦਾ, ਹੋ ਤੇ ਸਕਦਾ ਹੈ, ਪਰ ਅੱਜ ਦੀ ਡੇਟ 'ਚ ਕਿਉਂਕਿ ਸੁਪਰੀਮ ਕੋਰਟ ਨੇ ਕੁਝ ਇਹੋ ਜਿਹੇ ਨੋਰਮਸ ਅਪਲਾਈ ਕਰ ਦਿੱਤੇ ਹੈ 356 ਦੇ ਉੱਤੇ ਕਿ ਇਹਨੂੰ ਸੈਂਟਰਲ ਗਵਰਨਮੈਂਟ ਜਾਂ ਕਹਿ ਲਓ ਸੈਂਟਰ 'ਚ ਬੈਠੀ ਸਰਕਾਰ ਆਪਣੇ ਹਿਸਾਬ ਨਾਲ ਨਹੀਂ ਵਰਤ ਸਕਦੀ, ਕਿਉਂਕਿ ਇਹਦੀ ਬਹੁਤ ਜ਼ਿਆਦਾ ਦੁਰਵਰਤੋਂ ਹੋ ਰਹੀ ਸੀ। ਤੇ ਤੁਸੀਂ ਇੱਕ ਚੀਜ਼ ਹੋਰ ਵੇਖੀ ਹੋਏਗੀ ਕਿ ਪਿਛਲੇ ਟਾਈਮ 'ਚ ਬੀਜੇਪੀ ਨੇ ਜਿੰਨੇ ਵੀ ਉਹਨਾਂ ਦੇ ਐਂਟੀ ਧੜੇ ਸੀ ਜਾਂ ਐਂਟੀ ਸਟੇਟਸ ਵਿੱਚ ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਕਿਤੇ ਵੀ 356 ਨਹੀਂ ਲਗਾਈ ਹੈ। ਉਹਨਾਂ ਨੇ ਹੋਰ ਕਿਸੇ ਤਰੀਕੇ ਨਾਲ ਆਪਣੀ ਪਾਰਟੀ ਵਿੱਚ ਲੋਕਾਂ ਨੂੰ ਸ਼ਾਮਿਲ ਕੀਤਾ। ਉਹ ਭਾਵੇਂ ਹਾਰਸ ਟ੍ਰੇਡਿੰਗ ਦਾ ਉਹਨਾਂ ਉੱਤੇ ਇਲਜ਼ਾਮ ਲੱਗਦਾ ਰਹੇ। ਮਹਾਰਾਸ਼ਟਰ ਅਸੀਂ ਦੇਖ ਸਕਦੇ ਹਾਂ, ਸ਼ਿਵ ਸੈਨਾ ਐਨਸੀਪੀ ਉਹਨਾਂ ਨੇ ਤੋੜੀ ਹੈ ਤੇ ਉਹਦੇ ਬਾਅਦ ਉਹਨਾਂ ਨੇ ਬੀਜੇਪੀ ਦੇ ਬੰਦੇ ਉਹਦੇ ਅੰਦਰ, ਕਹਿ ਲਓ ਬੀਜੇਪੀ ਵਿੱਚ ਆਪਣੇ ਬੰਦੇ ਵਾੜੇ, ਉਹਨਾਂ ਦੇ ਹੀ ਬੰਦੇ ਤੋੜ ਕੇ ਤੇ ਉਹਨਾਂ ਆਪਣੀ ਸਰਕਾਰ ਉੱਥੇ ਬਣਾ ਲਈ। ਤੇ ਉੱਥੇ ਵੀ ਤੁਸੀਂ ਵੇਖੋਗੇ ਕਿ 356 ਤਾਂ ਲੱਗੀ ਜਦ ਉਹ ਬਹੁਤ ਜ਼ਿਆਦਾ ਹਾਈ ਉਹਨਾਂ ਕੋਲ ਨੰਬਰਸ ਹੋਵੇ। ਤੇ ਅੱਜ ਦੀ ਡੇਟ ਵਿੱਚ ਬੀਜੇਪੀ 4 ਤਾਰੀਖ ਤੋਂ ਮੈਨੂੰ ਨਹੀਂ ਲੱਗਦਾ ਕਿ ਬਹੁਤ ਵੱਡੇ ਨੰਬਰਾਂ ਨਾਲ ਜਿੱਤ ਰਹੀ ਹੈ। ਹੋ ਸਕਦਾ ਜਿੱਤ ਰਹੀ ਹੋ, ਜਿੱਤ ਜਾਏਗੀ, ਕੋਈ ਵੱਡੀ ਗੱਲ ਨਹੀਂ ਹੈ। ਪਰ ਜੇ ਜਿੱਤਦੀ ਵੀ ਹੈ ਤੇ ਉਹਨਾਂ ਕੋਲ ਇੰਨਾ ਵੱਡਾ ਨੰਬਰ ਨਹੀਂ ਹੋਣ ਲੱਗਾ ਕਿ ਉਹ 356 ਜਿਹੀ ਕੋਈ ਚੀਜ਼ ਯੂਜ਼ ਕਰ ਲੈਣ ਜਾਂ ਕੁਝ ਇਹੋ ਜਿਹਾ ਪੰਜਾਬ 'ਚ ਕਰ ਦੇਣ ਜਿਸ ਕਰਕੇ ਉਹਨਾਂ ਨੂੰ ਆਪਣੀ ਸਰਕਾਰ ਬਣਾਉਣੀ ਪੈ ਜਾਏ, ਕਿਉਂਕਿ ਉਹਨਾਂ ਕੋਲ ਆਲਰੇਡੀ ਪੰਜਾਬ 'ਚ ਦੋ ਜਾਂ ਤਿੰਨ, ਮੈਕਸਿਮਮ ਦੋ ਜਾਂ ਤਿੰਨ ਮੈਂਬਰਸ ਨੇ ਉਹਨਾਂ ਕੋਲ। ਤੇ ਤੁਸੀਂ ਕਿਸੇ ਵੀ ਪਾਰਟੀ ਨੂੰ ਜੇ ਤੋੜੋਗੇ, ਐਟਲੀਸਟ ਉਹਦਾ 2/3% ਤੇ ਤੁਹਾਨੂੰ ਚਾਹੀਦਾ, ਤੇ 90 ਦਾ 2/3, ਕਿਉਂਕਿ 90, 92 ਇਹਨਾਂ ਕੋਲ ਸੀਟਾਂ ਨੇ, ਤੇ 90 ਸੀਟਾਂ ਦਾ 2/3 ਲਗਭਗ 60 ਸੀਟਾਂ, 50-60 ਜਣੇ ਬਣਦੇ ਆ। ਤੇ 50-60 ਜਣੇ ਤੁਸੀਂ ਇੱਕੋ ਸ਼ਾਟ ਦੇ ਅੰਦਰ ਤੋੜ ਕੇ ਆਪਣੇ ਕੋਲ ਲੈ ਜਾਓਗੇ, ਜਾਂ ਕਹਿ ਲਓ ਤੁਸੀਂ 50 ਜਣੇ ਅਗਰ ਲੈ ਗਏ ਤੇ ਪੂਰੀ ਪਾਰਟੀ ਹੀ ਲੈ ਗਏ, ਉਹ ਹੋਣਾ ਥੋੜ੍ਹਾ ਜਿਹਾ ਹਾਈਪੋਥੈਟੀਕਲ ਸਿਚੁਏਸ਼ਨ ਵਾਲੀ ਗੱਲ ਹੈ। ਕਹਿਣ ਦਾ ਭਾਵ ਇਹ ਹੈ ਕਿ ਬਈ ਤੁਹਾਡੇ ਕੋਲ ਆਪਣੇ ਮੈਂਬਰ ਹੈਗੇ ਨਹੀਂ, ਕਿਉਂਕਿ ਇਹਨਾਂ ਕੋਲ ਆਪਣੇ ਮੈਂਬਰ ਸੀਗੇ ਨਹੀਂ ਚੁਣਾਵ ਲੜਨ ਵਾਸਤੇ ਵੀ। ਇਹਨਾਂ ਨੇ ਇਸੀ ਕਰਕੇ ਬਹੁਤ ਸਾਰੇ ਮੈਂਬਰਸ ਦੀ, ਕੁਝ ਅਕਾਲੀ ਦਲ ਤੋਂ ਲੈ ਲਏ, ਕੁਝ ਕਾਂਗਰਸ ਤੋਂ ਲੈ ਲਏ, ਸਪੈਸ਼ਲੀ ਕਾਂਗਰਸ ਤੋਂ ਲੈ ਲਏ। ਇਹ ਕਰਕੇ ਹੀ ਇਹਨਾਂ ਨੇ ਆਪਣੀ ਸੀਟਾਂ ਪੂਰੀਆਂ ਕੀਤੀਆਂ, ਤਾਂ ਹੀ ਇਹ ਅੱਜ ਦੀ ਡੇਟ ਵਿੱਚ 13 ਸੀਟਾਂ ਤੇ ਚੁਣਾਵ ਇਕੱਲੇ ਲੜ ਰਹੇ ਹੈ, ਕਿਉਂਕਿ ਇਹਨਾਂ ਦਾ ਗਠਬੰਧਨ ਸੀਗਾ ਅਕਾਲੀ ਦਲ ਨਾਲ। ਅਕਾਲੀ ਦਲ ਅੱਜ ਦੀ ਡੇਟ 'ਚ ਆਪ ਕਹਿ ਲਓ ਬੜੀ ਬੁਰੀ ਹਾਲਤ ਵਿੱਚ ਹੈ, ਉਹਦਾ ਆਪਣਾ ਕੁਛ ਨਹੀਂ ਬਣ ਪਾ ਰਿਹਾ ਤੇ ਉਹ ਇਹਨਾਂ ਦਾ ਕੀ ਸਵਾਰੇਗਾ? ਠੀਕ ਹੈ ਨਾ ਜੀ? ਤੇ ਇਹ ਜਿਹੀ ਸਿਚੁਏਸ਼ਨ ਇਹਨਾਂ ਨੇ ਬਣਾ ਦਿੱਤੀ ਹੈ ਜਾਂ ਕਹਿ ਲਓ ਟੈਰਰਾਈਜ਼ ਕਰਨ ਵਾਲੀ ਗੱਲ ਕੀਤੀ ਹੈ, ਇਹ ਸਿਰਫ ਹੋ ਸਕਦੀ ਹੈ ਕਿ ਵੋਟ ਲੈਣ ਦੀ ਇੱਕ ਰਾਜਨੀਤੀ ਹੋਵੇ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਇਹ ਸ਼ੋਅ ਕਰਨਗੇ ਜੀ ਇਹ ਸਾਨੂੰ ਤੋੜਨਾ ਚਾਹੁੰਦੇ ਆ, ਸਾਨੂੰ ਵੋਟ ਕਰੋ, ਸਾਨੂੰ ਹੋਰ ਪਾਵਰ ਦਿਓ। ਬੀਜੇਪੀ ਵਾਲੇ ਇਹ ਕਹਿਣਗੇ ਕਿ ਬਈ ਇਹ ਕੁਛ ਨਹੀਂ ਕਰ ਪਾ ਰਹੇ, ਤੁਸੀਂ ਸਾਨੂੰ ਵੋਟ ਦਿਓ, ਅਸੀਂ ਇਹਨਾਂ ਨੂੰ ਖਤਮ ਕਰ ਦੇਵਾਂਗੇ। ਨਿਕਲਣਾ ਇਹਦੇ ਅੰਦਰੋਂ ਕੁਛ ਨਹੀਂ ਹੈ, ਕਿਉਂਕਿ ਪੰਜਾਬ ਦਾ ਜੋ ਰੀਅਲ ਮੁੱਦਾ ਹੈ ਉਹ ਕੋਈ ਵੀ ਇਹਨਾਂ ਦੋਵਾਂ ਪਾਰਟੀਆਂ ਚੋਂ ਸੋਲਵ ਨਹੀਂ ਕਰ ਰਿਹਾ ਟੇਬਲ ਤੇ ਆ ਕੇ। ਠੀਕ ਹੈ, ਭਗਵੰਤ ਮਾਨ ਜੋ ਆਪਣੇ ਲੈਵਲ ਤੇ ਕਰ ਰਹੇ ਹੋਣਗੇ, ਕਰ ਰਹੇ ਹੋਣਗੇ, ਪਰ ਉਹ ਕੀਤਾ ਨਹੀਂ ਜਾ ਰਿਹਾ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪੰਜਾਬ ਦੀ ਲੋਕਾਂ ਦੀ ਕੋਈ ਐਕਚੁਅਲ ਪ੍ਰੋਬਲਮ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸੋਲਵ ਹੋ ਸਕੇ। ਅਮਿਤ ਸ਼ਾਹ ਨੇ ਇੱਕ ਤਰੀਕੇ ਨਾਲ ਇਸ਼ੂ ਲੈਸ ਜਾਂ ਬੇਸਲੈਸ ਇਸ਼ੂ ਨੂੰ ਖੜਾ ਕਰ ਦਿੱਤਾ ਹੈ, ਕਿਉਂਕਿ ਆਪਣੇ ਕੋਲ ਹੋਰ ਕੋਈ ਇਸ਼ੂ ਨਹੀਂ ਉਹਨਾਂ ਕੋਲ। ਪਿਛਲੇ 10 ਸਾਲ ਤੋਂ ਉਹ ਸੈਂਟਰਲ ਗਵਰਨਮੈਂਟ 'ਚ ਨੇ, ਉਹਨਾਂ ਕੋਲ ਇਹੋ ਜਿਹਾ ਕੋਈ ਇਸ਼ੂ ਉਹਨਾਂ ਨੂੰ ਨਜ਼ਰ ਨਹੀਂ ਆਇਆ ਜਿਹੜਾ ਕਿ ਉਹ ਆ ਕੇ ਕਹਿ ਦੇਣ ਕਿ ਬਈ ਅਸੀਂ ਪੰਜਾਬ ਦੇ ਵਿਜ਼ਨ ਵਾਸਤੇ ਇਹ ਕੁਝ ਕਰਨ ਜਾ ਰਹੇ ਹਾਂ ਜਾਂ ਪੰਜਾਬ ਦੇ ਕਿਸਾਨਾਂ ਲਈ ਕੁਝ ਸੋਚ ਰਹੇ ਹਾਂ। ਇਹੋ ਜਿਹੀ ਉਹਨਾਂ ਨੇ ਕੋਈ ਗੱਲ ਨਹੀਂ ਫੜੀ, ਕੋਈ ਇਸ਼ੂ ਨਹੀਂ ਦੱਸਿਆ। ਨਾ ਉਹ ਇਹ ਕਹਿ ਪਾਏ ਕਿ ਬਈ ਮੈਂ ਪਿਛਲੇ 10 ਸਾਲ 'ਚ ਇੰਨਾ ਕੁਝ, ਮੈਂ ਇੰਨਾ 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 ਕੁਝ ਸਵਾਰ ਦਿੱਤਾ ਹੈ ਤੇ ਆਓ ਹੁਣ ਤੁਹਾਡੀ ਵਾਰੀ, ਤੁਹਾਨੂੰ ਸਵਾਰ ਦਈਏ। ਈਵਨ ਇਹਨਾਂ ਦਾ ਹੀ ਨਾਰਾ ਸੀ ਬੀਜੇਪੀ ਵਾਲਿਆਂ ਦਾ ਕਿ 2022 ਤੱਕ ਮੈਂ ਕਿਸਾਨਾਂ ਦੀ ਆਮਦਨ ਡਬਲ ਕਰ ਦੂੰਗਾ, ਤੇ ਡਬਲ ਤੇ ਕੀ ਹੋਣੀ ਸੀ? ਜੋ ਹਾਲਾਤ ਨੇ ਤੁਹਾਡੇ ਸਾਹਮਣੇ, ਅੱਜ 3 ਮਹੀਨੇ ਤੋਂ ਸ਼ੰਭੂ ਤੇ ਬੈਠੇ ਆ, 3 ਸਾਲ ਪਹਿਲੇ ਉਹ ਦਿੱਲੀ 'ਚੋਂ ਆਪਣੇ ਕਾਨੂੰਨ ਵਾਪਸ ਕਰਾ ਕੇ ਆਏ ਹੈ ਤੇ ਬੀਜੇਪੀ ਦੇ ਕਿਸੇ ਵੀ ਕੈਂਡੀਡੇਟ ਨੂੰ ਪਿੰਡਾਂ ਵਿੱਚ ਵੜਨਾ ਔਖਾ ਹੋਇਆ ਪਿਆ। ਉੱਥੇ ਉਹਨਾਂ ਨੂੰ ਕਾਲੇ ਝੰਡੇ ਦਿਖਾਈ ਜਾਂਦੇ ਆ, ਗੋ ਬੈਕ ਕਿਹਾ ਜਾਂਦਾ ਹੈ, ਜੋ ਵੀ ਉਹਨਾਂ ਦਾ ਸਿਸਟਮ ਹੈ। ਤੇ ਇਹ ਚੀਜ਼ ਹੈ ਕਿ ਸਿਰਫ ਇੱਕ ਬੇਸਲੈਸ ਇਸ਼ੂ ਨੂੰ ਚੱਕ ਦੇਣਾ ਕਿ ਉਹਦੇ ਉੱਤੇ ਮੁੱਦਾ ਥੋੜ੍ਹਾ ਜਿਹਾ ਡਾਇਵਰਟ ਹੋ ਜਾਏ, ਡਿਜ਼ੋਲਵ ਹੋ ਜਾਏ, ਜਾਂ ਟਾਈਮ ਜਿਹਨੂੰ ਆਪਾਂ ਕਹਿੰਦੇ ਟਾਈਮ ਖਾ ਲਓ, ਉਹ ਗੱਲ ਹੈ। ਇੱਕ ਹੋਰ ਚੀਜ਼ ਕਰ ਰੱਖੀ ਬੀਜੇਪੀ ਸਰਕਾਰ ਨੇ, ਸੈਂਟਰਲ ਗਵਰਨਮੈਂਟ ਨੇ, ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ ਪੰਜਾਬ ਦਾ, ਲਗਭਗ ਕਹਿੰਦੇ 9000 ਕਰੋੜ ਦੇ ਨੇੜੇ ਤੇੜੇ ਟੋਟਲ ਫੰਡ ਹੈ ਔਰ ਹੈਲਥ ਮਿਸ਼ਨ ਦਾ ਫੰਡ ਹੈ। ਮਤਲਬ ਹੁਣ ਦੇਖੋ ਨਾ, ਰੂਰਲ ਡਿਵੈਲਪਮੈਂਟ ਫੰਡ ਹੋਏਗਾ ਤਾਈਓ ਪਿੰਡਾਂ ਦੀਆਂ ਸੜਕਾਂ ਬਣਨਗੀਆਂ, ਤਾਈਓ ਸਾਰੇ ਕੰਮ ਹੋਣਗੇ, ਉਹ ਤੁਸੀਂ ਫੰਡ ਨਹੀਂ ਦੇ ਰਹੇ ਹੋ। ਉਹਦੇ ਇਲਾਵਾ ਹੈਲਥ ਮਿਸ਼ਨ ਫੰਡ ਹੈ, ਮਤਲਬ ਲੋਕਾਂ ਦੀ ਹੈਲਥ ਨਾਲ ਜੋ ਵੀ ਜਿੰਨੇ ਵੀ ਮਿਸ਼ਨ ਚੱਲਦੇ ਆ ਜਾਂ ਜਿੰਨੇ ਵੀ ਡਾਕਟਰੀ ਇਲਾਜ ਹੁੰਦੇ ਆ, ਉਹ ਵੀ ਤੁਸੀਂ ਸਾਰਾ ਰੋਕ ਰੱਖਿਆ ਹੈ। ਤੇ ਕੱਲ੍ਹ ਨੂੰ ਤੁਸੀਂ ਇਹ ਕਿਸ ਤਰੀਕੇ ਨਾਲ ਕਹਿ ਸਕਦੇ ਹੋ ਕਿ ਬਈ ਮੈਂ ਪੰਜਾਬ ਦੇ ਹਿੱਤ ਲਈ ਕੰਮ ਕਰ ਰਿਹਾ ਜਾਂ ਮੈਂ ਪੰਜਾਬ ਦੇ ਹਿੱਤ ਲਈ ਕੁਝ ਸੋਚ ਰਿਹਾ? ਤੁਸੀਂ ਤੇ ਜੋ ਉਹਨਾਂ ਦਾ ਪੈਸਾ ਬਣਦਾ ਉਹ ਵੀ ਨਹੀਂ ਉਹਨਾਂ ਨੂੰ ਦੇ ਰਹੇ ਹੋ।
ਤੇ ਆਪਣੀ ਸਰਕਾਰ ਬਣਾਉਣ ਦੇ ਤੁਸੀਂ ਸੁਪਨੇ ਲੈ ਰਹੇ ਹੋ, ਉਹ ਤੇ ਤੁਸੀਂ ਤਾਂ ਲਓਗੇ ਨਾ ਜਦ ਤੁਸੀਂ ਕੁਝ ਬੈਨੀਫਿਟ ਉਸ ਸਟੇਟ ਨੂੰ ਦੇ ਰਹੇ ਹੋ। ਤੁਸੀਂ ਤੇ ਜੋ ਉਹਦਾ ਬਣਦਾ ਤੁਸੀਂ ਉਹ ਨਹੀਂ ਦੇ ਪਾ ਰਹੇ ਉਹਨਾਂ ਨੂੰ, ਤੇ ਬੈਨੀਫਿਟਸ ਤੇ ਤੁਸੀਂ ਵੱਖਰੇ ਕੀ ਦੇਣੇ? ਤੇ ਇੱਕ ਤਰੀਕੇ ਨਾਲ ਇਹ ਸਿਰਫ ਸਿੰਪੈਥੀ ਗੇਨ ਕਰਨ ਵਾਲਾ ਇਸ਼ੂ ਬਣਾ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੁਆਰਾ ਬੀਜੇਪੀ ਨੂੰ ਦਿਖਾਉਣ ਵਾਸਤੇ ਕਿ ਨਹੀਂ ਜੀ, ਅਸੀਂ ਤੇ ਪੰਜਾਬੀ ਹਾਂ, ਸਾਡੀ ਤੇ ਪ੍ਰਾਈਡ ਬਹੁਤ ਹੈ, ਤੁਸੀਂ ਪਿਆਰ ਨਾਲ ਮੰਗਦੇ ਤੇ ਸ਼ਾਇਦ ਅਸੀਂ ਇੱਕ ਅੱਧੀ ਸੀਟ ਛੱਡ ਦਿੰਦੇ, ਤੇ ਪਰ ਤੁਸੀਂ ਤੇ ਹੁਣ ਸਿੱਧਾ ਸਾਡਾ ਕਾਲਰ ਫੜਨ ਤੇ ਆ ਗਏ ਹੋ, ਸਾਨੂੰ ਧਮਕੀਆਂ ਦੇ ਰਹੇ ਹੋ। ਇਹ ਕੋਈ ਗੱਲ ਨਹੀਂ ਹੋਈ, ਪੰਜਾਬੀ ਇਹੋ ਜਿਹਾ ਨਹੀਂ ਜਰਦੇ, ਪੰਜਾਬੀ ਤੇ ਫਿਰ ਦੇਖ ਲੈਣਗੇ, ਇਹ ਹੈ ਉਹ ਹੈ। ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੋਨੋਂ ਬਠਿੰਡਾ ਵਿੱਚ ਆ ਗਏ ਇੱਕਦਮ ਤੋਂ। ਮਤਲਬ ਮੈਨੂੰ ਇਹ ਲੱਗਦਾ ਹੈ ਕਿ ਰਿਐਕਸ਼ਨ ਜ਼ਿਆਦਾ ਕਰ ਰਹੇ ਹੈ, ਇੰਨੇ ਰਿਐਕਸ਼ਨ ਦੀ ਸ਼ਾਇਦ ਲੋੜ ਨਹੀਂ ਸੀ, ਕਿਉਂਕਿ ਇਹ ਹਾਈਪੋਥੈਟੀਕਲ ਸਿਚੁਏਸ਼ਨ ਹੈ। ਉਹ ਕੁਝ ਵੀ ਇਹੋ ਜਿਹਾ ਕਰਨਾ ਨਹੀਂ, ਮਤਲਬ ਕਰ ਹੀ ਨਹੀਂ ਪਾਣਗੇ, ਨਹੀਂ ਦਿਖੇਗਾ, ਕਿਉਂਕਿ 50 ਮੈਂਬਰ ਤੋੜਨੇ ਇੱਕੋ ਇੱਕੋ ਪਾਰਟੀ ਦੇ ਇੰਨਾ ਸੌਖਾ ਨਹੀਂ ਹੈ। ਸਪੈਸ਼ਲੀ ਉਹ ਜਿੰਨੇ ਵੀ ਲੋਕ ਬਣੇ ਆ ਇਸ ਟਾਈਮ ਐਮਐਲਏ, ਉਹ ਵੈਸੇ ਹੀ ਸਾਰੇ ਫਸਟ ਟਾਈਮਰ ਨੇ, ਉਹ ਤਾਂ ਵੈਸੇ ਹੀ ਉਹਨਾਂ ਦਾ ਸਿਸਟਮ ਜੋ ਚੱਲ ਰਿਹਾ ਉਹ ਇਹਦੇ ਵਿੱਚ ਰਾਜੀ ਹੋਣਗੇ। ਉਸ ਤੋਂ ਵੱਡੀ ਗੱਲ, ਤੁਹਾਡੇ ਕੋਲ ਆਪਣੇ ਭਾਂਡੇ ਵਿੱਚ ਕੀ ਹੈ? ਤੁਹਾਡੇ ਕੋਲ ਤੁਹਾਡਾ ਆਪਣਾ ਭਾਂਡਾ ਤੇ ਖਾਲੀ ਪਿਆ ਹੋਇਆ। ਤੁਸੀਂ ਤਾਈਓ ਕੋਈ ਸਮਾਨ ਲੈ ਕੇ ਆਓਗੇ ਨਾ, ਆਪਣੇ ਭਾਂਡੇ ਵਿੱਚ ਸਜਾਓਗੇ ਵੀ ਤੁਹਾਡੇ ਕੋਲ ਬਹੁਤ ਕੁਝ ਹੋਏ। ਤੁਸੀਂ ਆਪ ਖਾਲੀ ਹੋ ਤੇ ਦੂਜੇ ਦੀ ਪਲੇਟ ਤੋਂ ਤੁਸੀਂ ਲੱਡੂ ਚੁੱਕ ਲਿਆਓਗੇ, ਫਿਰ ਕਹੋਗੇ ਜੀ ਮੈਂ ਬਣਾਇਆ ਹੈ, ਤੇ ਉਹ ਥੋੜ੍ਹਾ ਕੰਮ ਔਖਾ ਹੈ। ਤੇ ਇਹ ਚੀਜ਼ ਥੋੜ੍ਹੀ ਜਿਹੀ ਗਲਤ ਹੋ ਰਹੀ ਹੈ, ਬੇਸਲੈਸ ਇਸ਼ੂ ਬਣਾਏ ਜਾ ਰਹੇ ਹੈ। ਇਸ਼ੂ ਪੰਜਾਬ ਦੇ ਵੱਖਰੇ ਹੈ, ਇਸ਼ੂ ਕੁਝ ਹੋਰ ਚੱਕਿਆ ਜਾ ਰਿਹਾ ਹੈ, ਇੱਕ ਦੂਜੇ ਦੇ ਉੱਤੇ ਕੀਚੜ ਪਾਇਆ ਜਾ ਰਿਹਾ ਹੈ, ਇਹ ਕਹਿ ਕੇ ਜੀ ਤੁਸੀਂ ਗਲਤ ਕਰ ਰਹੇ ਹੋ ਜਾਂ ਅਸੀਂ ਸਹੀ ਕਰ ਰਹੇ ਹਾਂ ਜਾਂ ਤੁਸੀਂ ਸਾਡਾ ਫੰਡ ਨਹੀਂ ਦੇ ਰਹੇ ਹੋ। ਮਤਲਬ ਇਹਦੇ ਅੰਦਰੋਂ ਨਿਕਲਣਾ ਕੁਛ ਨਹੀਂ ਹੈ ਤੇ ਇਹ ਸਿਰਫ ਬੇਸਲੈਸ ਪੋਲੀਟੀਕਲ ਇੱਕ ਵਿਊ ਹੈ ਜਿਹੜਾ ਕਿ ਇਸ ਟਾਈਮ ਕ੍ਰੀਏਟ ਕੀਤਾ ਜਾ ਰਿਹਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋੜ ਦਾਂਗੇ। ਸਰਕਾਰ ਨੂੰ ਕੁਛ ਨਹੀਂ ਹੋਣ ਲੱਗਿਆ। ਜੇ ਟੁੱਟ ਵੀ ਗਏ ਤੇ 2, 4, 5, 10 ਤੋੜ ਲੋਗੇ। ਮੈਨੂੰ ਨਹੀਂ ਲੱਗਦਾ ਕਿ 20 ਤੋਂ ਲੈ ਕੇ 50, 60 ਦੀ ਗਿਣਤੀ ਕੋਈ ਵੀ ਪਾਰਟੀ ਇਸ ਤਰੀਕੇ ਨਾਲ ਟੁੱਟਣ ਦੇਗੀ, ਕਿਉਂਕਿ ਭਗਵੰਤ ਮਾਨ ਵੀ ਨਹੀਂ ਚਾਹਣਗੇ ਕਿ ਉਹਨਾਂ ਦੀ ਸਰਕਾਰ ਟੁੱਟੇ। ਉਹਨਾਂ ਕੋਲ ਹਲੇ ਜਿੰਨਾ ਟੈਨਿਓਰ ਉਹ ਕੱਟ ਚੁੱਕੇ, ਓਨਾ ਟੈਨਿਓਰ ਹੋਰ ਪਿਆ ਹੋਇਆ। ਉਹਦੇ ਇਲਾਵਾ ਕੇਜਰੀਵਾਲ ਵੀ ਪੂਰਾ ਜ਼ੋਰ ਲਾ ਦੇਗਾ, ਕਿਉਂਕਿ ਉਹਦੀ ਦਿੱਲੀ ਹਿੱਲੀ ਪਈ ਹੈ ਤੇ ਪੰਜਾਬ 'ਚ ਇਕੱਲੀ ਉਹਦੇ ਕੋਲ ਸਟੇਟ ਹੈ ਜਿਹਦੇ ਅੰਦਰ ਉਹ ਦਿਖਾਉਣਾ ਚਾਹ ਰਿਹਾ ਕਿ ਬਈ ਮੈਂ ਬਹੁਤ ਚੰਗਾ ਕਰ ਰਿਹਾ। ਇਹਦਾ ਹੀ ਇਫੈਕਟ ਪਏਗਾ ਹਰਿਆਣੇ ਤੇ, ਕਿਉਂਕਿ ਹਰਿਆਣੇ 'ਚ ਵੀ ਇਲੈਕਸ਼ਨ ਆਉਣ ਵਾਲੇ ਹੈ ਇਸ ਚੀਜ਼ ਨੂੰ ਲੈ ਕੇ, ਤੇ ਉਹ ਨਹੀਂ ਚਾਹੇਗਾ ਕਿ ਇਹਦਾ ਗਲਤ ਮੈਸੇਜ ਕੋਈ ਬਣੇ। ਤੇ ਬਾਕੀ ਜਨਤਾ ਸਮਝਦਾਰ ਹੈ, ਉਹਨਾਂ ਨੂੰ ਸੋਚ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਕਿਸ ਤਰੀਕੇ ਨਾਲ ਵੋਟ ਕਰਨੀ ਹੈ ਤੇ ਕਿਹਨੂੰ ਕਰਨੀ ਹੈ। ਸਿਰਫ ਇੱਕ ਪਾਰਟੀ ਨੂੰ ਜਾਂ ਇੱਕ ਤਰੀਕੇ ਦੀ ਕਿਸੇ ਰਾਜਨੀਤੀ ਨੂੰ ਟੈਰਰਾਈਜ਼ ਕਰਤਾ ਜਾਣਾ ਜਾਂ ਇਹ ਸ਼ੋਅ ਕਰ ਦੇਣਾ ਜੀ ਅਸੀਂ ਤੁਹਾਡੇ ਖਿਲਾਫ ਹਾਂ, ਅਸੀਂ ਦੇਖ ਲਾਂਗੇ ਤੁਹਾਨੂੰ, ਤੇ ਉਹ ਪਬਲਿਕ ਦਾ ਤੇ ਭਲਾ ਹੋਣਾ ਨਹੀਂ ਹੈ। ਨੇਤਾ ਲੋਕ ਸ਼ਾਇਦ ਆਪਣਾ ਇੱਕ ਦੂਜੇ ਦਾ ਭਲਾ ਕਰ ਜਾਣ, ਪਰ ਪਬਲਿਕ ਦਾ ਭਲਾ ਨਹੀਂ ਇੱਥੇ ਨਜ਼ਰ ਆ ਰਿਹਾ। ਤੇ ਬਾਕੀ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਾਂ ਤੱਕ ਲਈ thank you, ਸਤਿ ਸ਼੍ਰੀ ਅਕਾਲ।